ਗੌਰਮੈਂਟ ਨੇ ਕੇਵਲ ਛੁਪਾਇਆ ਹੀ ਨਹੀਂ ਇਸ ਗੱਲ ਨੂੰ ਤੇ ਅਦਾਲਤ ਦਾ ਵੀ ਕੀਮ- ਕੀਮਤੀ ਸਮਾਂ ਸਵਾ ਸਾਲ ਖਰਾਬ ਕੀਤਾ ਇਸ ਗੱਲ ਦੇ ਉੱਤੇ। ਕਿੰਨੀਆਂ ਸਿੱਟਾਂ ਬਣੀਆਂ, ਕਿੰਨਾ ਇਹ ਤੇ ਬਹਿਸਾਂ ਹੋਈਆਂ ਉਸ ਗੱਲ ਦੇ ਉੱਤੇ, ਨਿਕਲਿਆ ਉਹੀ ਜਿਹੜੀ ਚੀਜ਼ ਪਹਿਲੇ ਨਹੀਂ ਦੱਸੀ ਜਾ ਸਕਦੀ। ਸਰਕਾਰ ਨੇ ਤਾਂ ਸਿਕਿਉਰਿਟੀ ਲੀਕ ਤੋਂ ਲੈ ਕੇ ਅੱਜ ਤੱਕ ਜਿਹੜੀ ਪੜਤਾਲ ਕਰਨੀ ਬਣਦੀ ਸੀ ਨਹੀਂ ਕੀਤੀ। ਇਹ ਤਾਂ ਕੇਵਲ ਰਟਿਆ ਰਟਾਇਆ ਸਵਾਲ ਇਹਨਾਂ ਕੋਲ ਇੱਕ ਆ, ਦੇਖੋ ਜੀ ਹਮਨੇ ਇੰਨੇ ਪਕੜ ਲਈਏ, ਜੇ ਕਰ ਲਏ, ਉਹ ਕਰ। ਉਹ ਹਿੰਦੀ ਜੋ ਜਿੱਦਾਂ ਨੂੰ ਸਮਝਾ ਦਿੱਤਾ ਜਾਂਦਾ, ਉੱਪਰ ਵਾਲੇ ਜਾਂ ਦਿੱਲੀ ਵਾਲੇ ਸਮਝਾ ਦਿੰਦੇ ਨੇ, ਇਹ ਤਾਂ ਉਨੀ ਸਟੇਟਮੈਂਟ ਦੇ ਕੇ ਚੁੱਪ ਕਰ ਜਾਂਦੇ ਨੇ। ਜਗ੍ਹਾ ਦੇ ਉੱਤੇ ਪੁਲਿਸ ਵਾਲੇ ਉਹਨੂੰ ਉਹਦੀ ਪਿੱਠ ਥਪਥਪਾਉਂਦੇ, ਉਹਦੇ ਨਾਲ ਹੱਸਦੇ ਖੇਡਦੇ ਨਜ਼ਰ ਆਏ। ਦੋਸ਼ੀਆਂ ਵਾਲੀ ਤਾਂ ਉਹਦੇ ਨਾਲ ਕਦੇ ਇੱਕ ਦਿਨ ਵੀ ਵਿਹਾਰ ਨਹੀਂ ਕੀਤਾ ਔਰ ਨਾ ਹੀ ਪੰਜਾਬ ਪੁਲਿਸ ਦੀ ਇੰਨੀ ਹਿੰਮਤ ਹੈ ਕਿ ਉਹ ਕਰ ਸਕੇ।
ਤਾਂ ਅਦਾਲਤ ਨੇ ਕਿਹਾ ਵੀ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਪੰਜਾਬ ਪੁਲਿਸ 'ਚ, ਜਿਨ੍ਹਾਂ ਨੇ ਇਹ ਕਰਾਇਆ, ਵੀ ਉਹਨਾਂ ਦਾ ਵੀ ਨਾਮ ਸਾਹਮਣੇ ਆਉਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਇਸ?
ਇਹ ਕੀਤਾ, ਕਿਹਦੇ ਕਹਿਣ ਤੇ ਕੀਤਾ? ਜੇ ਉਹਦੇ ਖਿਲਾਫ ਇਹ ਕਾਰਵਾਈ ਕਰਨਗੇ ਫੇਰ ਹੀ ਤਾਂ ਸਰਕਾਰ ਦਾ ਕੋਈ ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ ਕੋਈ ਪੋਜ਼ੀਟਿਵ ਰੁਖ ਇਸ ਗੱਲ ਦੇ ਉੱਤੇ, ਪਰੰਤੂ ਜੇ ਮੈਨੂੰ ਨਹੀਂ ਲੱਗਦਾ ਕਰਨਗੇ।
ਕੀ ਕਾਰਨ ਹੈ ਵੀ ਦੋਨੋਂ ਪੰਜਾਬ ਦੀ?
ਕਾਰਨ ਕੀ, ਅਸੀਂ ਮਤਲਬ ਝੂਠਾਂ ਤੋਂ, ਗੱਪਾਂ ਤੋਂ, ਚੁਟਕਲਿਆਂ ਤੋਂ ਤੰਗ ਆਏ ਪਏ ਹਾਂ।
ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਮੁੱਖ ਆਰੋਪੀ ਲਾਰੈਂਸ ਬਿਸ਼ਨੋਈ ਦੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਤੇ ਹੁਣ ਅਦਾਲਤ ਵਿੱਚ ਪੰਜਾਬ ਪੁਲਿਸ ਨੇ ਮੰਨਿਆ ਕਿ ਉਹ ਇੰਟਰਵਿਊ ਪੰਜਾਬ ਵਿੱਚੋਂ ਅਤੇ ਦੂਜੀ ਰਾਜਸਥਾਨ ਵਿੱਚੋਂ ਹੋਈ ਸੀ, ਜਿਸ ਨੂੰ ਲੈ ਕੇ ਸਦਾ ਹੀ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਸਰਕਾਰ ਤੇ ਆਰੋਪ ਲਗਾਏ ਸੀ ਕਿ ਸਰਕਾਰ ਵੱਲੋਂ ਜਿਹੜਾ ਗੈਂਗਸਟਰਾਂ ਦਾ ਪੱਖ ਪੂਰਿਆ ਜਾ ਰਿਹਾ। ਅੱਜ ਉਹ ਗੱਲ ਸਾਫ਼ ਹੋਈ ਹੈ। ਸਾਡੇ ਨਾਲ ਨੇ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ, ਉਹਨਾਂ ਤੋਂ ਜਾਣਾਂਗੇ ਜੋ ਉਹਨਾਂ ਨੇ ਆਰੋਪ ਲਾਏ ਸੀ ਆਖਿਰ ਉਹ ਸੱਚ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਇੰਟਰਵਿਊ ਦਾ ਜਿਹੜਾ ਪੱਖ ਪੂਰਿਆ, ਸਰਕਾਰ ਨੇ ਆਪਣਾ ਇੱਕ ਐਫੀਡੇਵਿਟ ਦਿੱਤਾ ਜਿਸ 'ਚ ਐਸਆਈਟੀ ਬਣਾਈ ਗਈ ਸੀ। ਉਹਨਾਂ ਨੇ ਕਿਹਾ ਵੀ ਪਹਿਲੀ ਇੰਟਰਵਿਊ ਹੈ ਜਿਹੜੀ ਉਹ ਆਪਣੇ ਪੰਜਾਬ ਵਿੱਚ ਹੋਈ ਹੈ ਤੇ ਦੂਸਰੀ ਰਾਜਸਥਾਨ 'ਚ ਹੋਈ ਹੈ। ਤੁਸੀਂ ਪਹਿਲਾਂ ਹੀ ਬਹੁਤ ਦੇਰ ਤੋਂ ਆਰੋਪ ਲਗਾ ਰਹੇ ਸੀਗੇ, ਕਿਵੇਂ ਦੇਖਦੇ ਹੋ ਅੱਜ ਉਸ ਗੱਲ ਦੇ ਮੋਹਰ ਲੱਗੀ ਹੈ ਵੀ ਸਰਕਾਰ ਗੈਂਗਸਟਰਾਂ ਦਾ ਹੱਕ ਪੂਰ ਰਹੀ ਹੈ?
ਕਿਵੇਂ ਦੇਖਦਾ ਤਾਂ ਲੱਗਦਾ ਤਾਂ ਇਹੀ ਹੈ ਵੀ ਇਹ ਕਿੱਡੀ ਅਫਸੋਸ ਦੀ ਗੱਲ ਹੈ, ਹਨਾ। ਗੌਰਮੈਂਟ ਨੇ ਕੇਵਲ ਛੁਪਾਇਆ ਹੀ ਨਹੀਂ ਇਸ ਗੱਲ ਨੂੰ ਤੇ ਅਦਾਲਤ ਦਾ ਵੀ ਕੀਮ- ਕੀਮਤੀ ਸਮਾਂ ਸਵਾ ਸਾਲ ਖਰਾਬ ਕੀਤਾ ਇਸ ਗੱਲ ਦੇ ਉੱਤੇ। ਕਿੰਨੀਆਂ ਸਿੱਟਾਂ ਬਣੀਆਂ, ਕਿੰਨਾ ਇਹ ਤੇ ਬਹਿਸਾਂ ਹੋਈਆਂ ਉਸ ਗੱਲ ਦੇ ਉੱਤੇ, ਨਿਕਲਿਆ ਉਹੀ ਜਿਹੜੀ ਚੀਜ਼ ਪਹਿਲੇ ਨਹੀਂ ਦੱਸੀ ਜਾ ਸਕਦੀ। ਪਤਾ ਸਾਰਾ ਸੀ, ਖੁਦ ਕਰਵਾਈਆਂ ਸੀ, ਪਰੰਤੂ ਸਰਕਾਰ ਘੱਟੋ ਘੱਟ ਆਪਣਾ ਮੰਤਵ ਤਾਂ ਦੱਸ ਦਿੰਦੀ ਵੀ ਤੁਸੀਂ ਇੰਟਰਵਿਊ ਕਰਵਾਤੀ, ਚਲੋ ਕੋਈ ਕਰਵਾਤੀ, ਪਰੰਤੂ ਮੰਤਵ ਕੀ ਸੀ?
ਜਦੋਂ ਇੰਟਰਵਿਊ ਆਈ ਆ, ਤੁਸੀਂ ਮੀਡੀਆ 'ਚ ਕਿਹਾ ਵੀ ਇਹ ਇੰਟਰਵਿਊ ਪੰਜਾਬ 'ਚ ਹੋਈ ਹੈ ਤੇ ਕਿਸੇ ਦਫ਼ਤਰ ਵਿੱਚ ਲਿਆ ਕੇ ਇੰਟਰਵਿਊ ਕੀਤੀ ਗਈ ਹੈ ਤੇ ਜਿਹੜੇ ਅਧਿਕਾਰੀ ਹੈ ਵੀ ਉਹ ਇੰਟਰਵਿਊ ਕਰਾ ਕੇ ਫੌਰਨ ਨੂੰ ਚਲੇ ਗਏ, ਇਸ ਤਰ੍ਹਾਂ ਦੇ ਆਰੋਪ ਲਗਾਏ ਸੀ। ਉਸ ਦੇ ਬਾਵਜੂਦ ਵੀ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਇਹ ਕਹਿੰਦੇ ਰਹੇ ਵੀ ਪੰਜਾਬ 'ਚੋਂ ਇੰਟਰਵਿਊ ਨਹੀਂ ਹੋਈ। ਆਖਰ ਹੁਣ ਹੋ ਵੀ ਗਈ, ਪਤਾ ਵੀ ਲੱਗ ਗਿਆ ਵੀ ਪੰਜਾਬ 'ਚੋਂ ਹੋਈ ਹੈ। ਹੁਣ ਤੁਸੀਂ ਅਦਾਲਤ ਤੋਂ ਕੀ ਗੁਹਾਰ ਲਗਾਉਂਦੇ ਹੋ ਵੀ ਕੀ ਹੋਣਾ ਚਾਹੀਦਾ?
ਬਿਲਕੁਲ ਹੀ ਮੈਂ ਮਾਨਯੋਗ ਹਾਈ ਕੋਰਟ ਦੇ ਮੈਨੂੰ ਭਰੋਸਾ ਵੀ ਉਹ ਅੱਗੇ ਵੀ ਇਹ 'ਤੇ ਬਣਦੀ ਕਾਰਵਾਈ ਕਰਨਗੇ। ਕਿਤੇ ਮੈਨੂੰ ਉਮੀਦ ਆ ਭਵਿੱਖ ਦੇ ਵਿੱਚ ਸ਼ਾਇਦ ਹੋਰ ਜਾਂ ਪਟੀਸ਼ਨਾਂ ਵੀ ਦਾਇਰ ਹੋਣ ਹੋਰ ਜਾਂ ਸਮਾਂ ਆਉਣ 'ਤੇ। ਤਾਂ ਅਦਾਲਤ ਤਾਂ ਆਪਣਾ ਬਖੂਬੀ ਕੰਮ ਕਰ ਹੀ ਰਹੀ ਹੈ, ਪਰੰਤੂ ਦੇਖੋ ਮੈਂ ਸਰਕਾਰ ਨੂੰ ਕੀ ਕਹਾਂ, ਹੁਣ ਕਹਿਣ ਨੂੰ ਵੀ ਨਹੀਂ ਜੀਅ ਕਰਦਾ, ਕਿਉਂਕਿ ਸਰਕਾਰ ਨੇ ਤਾਂ ਕਰਨਾ ਹੀ ਨਹੀਂ ਕੁਛ। ਸਰਕਾਰ ਨੇ ਤਾਂ ਸਿਕਿਉਰਿਟੀ ਲੀਕ ਤੋਂ ਲੈ ਕੇ ਅੱਜ ਤੱਕ ਜਿਹੜੀ ਪੜਤਾਲ ਕਰਨੀ ਬਣਦੀ ਸੀ ਨਹੀਂ ਕੀਤੀ। ਇਹ ਤਾਂ ਕੇਵਲ ਰਟਿਆ ਰਟਾਇਆ ਸਵਾਲ ਇਹਨਾਂ ਕੋਲ ਇੱਕ ਹੈ, ਦੇਖੋ ਜੀ ਹਮਨੇ ਇੰਨੇ ਪਕੜ ਲਈਏ, ਜੇ ਕਰ ਲਏ, ਉਹ ਕਰ, ਉਹ ਹਿੰਦੀ ਜੋ ਜਿੱਦਾਂ ਨੂੰ ਸਮਝਾ ਦਿੱਤਾ ਜਾਂਦਾ ਉੱਪਰ ਵਾਲੇ ਜਾਂ ਦਿੱਲੀ ਵਾਲੇ ਸਮਝਾ ਦਿੰਦੇ ਨੇ, ਇਹ ਤਾਂ ਉਨੀ ਸਟੇਟਮੈਂਟ ਦੇ ਕੇ ਚੁੱਪ ਕਰ ਜਾਂਦੇ ਨੇ, ਕੋਈ ਮਾਸਟਰਮਾਈਂਡ ਬਾਰੇ ਗੱਲ ਨਹੀਂ ਕਰਦੇ। ਜਿੰਨੇ ਨਾਮ ਅਸੀਂ ਇਹਨਾਂ ਦੀ ਸਿੱਟ ਅੱਗੇ ਦਿੱਤੇ ਵੀ ਤੁਸੀਂ ਇਹਨਾਂ ਇਹਨਾਂ ਨੂੰ ਸਖਤੀ ਨਾਲ ਪੁੱਛ ਗਿੱਛ ਕਰੋ ਇਹਨਾਂ ਤੋਂ, ਤਾਂ ਉਹ ਚਾਹ ਪਕੌੜੇ ਪਿਆ ਪਿਆ ਕੇ ਉਹਨਾਂ ਨੂੰ ਇੱਕ ਵੀ ਆਈ ਪੀ ਟਰੀਟਮੈਂਟ ਦੇ ਕੇ ਉਹਨਾਂ ਨੂੰ ਮੋੜ ਦਿੱਤਾ ਜਾਂਦਾ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਊਗਾ ਲਾਰੈਂਸ ਨੇ ਪੰਜਾਬ ਦੀ ਯਾਤਰਾ ਕੀਤੀ, ਮੈਂ ਤੁਹਾਨੂੰ ਯਾਤਰਾ ਹੀ ਕਹੂੰਗਾ, ਰਿਮਾਂਡ ਨਹੀਂ ਕਹਿ ਸਕਦਾ, ਕਿਉਂਕਿ ਕਿਸੇ ਵੀ ਜਗ੍ਹਾ ਦੇ ਉੱਤੇ ਪੁਲਿਸ ਵਾਲੇ ਉਹਨੂੰ ਉਹਦੇ ਪਿੱਠ ਥਪਥਪਾਉਂਦੇ, ਉਹਦੇ ਨਾਲ ਹੱਸਦੇ ਖੇਡਦੇ ਨਜ਼ਰ ਆਏ। ਦੋਸ਼ੀਆਂ ਵਾਲੀ ਤਾਂ ਉਹਦੇ ਨਾਲ ਕਦੇ ਇੱਕ ਦਿਨ ਵੀ ਵਿਵਹਾਰ ਨਹੀਂ ਕੀਤਾ, ਔਰ ਨਾ ਹੀ ਪੰਜਾਬ ਪੁਲਿਸ ਦੀ ਇੰਨੀ ਹਿੰਮਤ ਹੈ ਕਿ ਉਹ ਕਰ ਸਕੇ। ਔਰ ਕੌਣ ਕਰਵਾ ਰਿਹਾ, ਪਰਮਾਤਮਾ ਜਾਣਦਾ ਇਸ ਗੱਲ ਨੂੰ। ਚਲੋ ਸਾਡਾ ਘਰ ਉਜੜਿਆ ਜੀ, ਅਸੀਂ ਤਾਂ ਲੜਦੇ ਹੀ ਰਹਿਣਾ ਜੇ ਗੌਰਮੈਂਟ। ਪਰ ਮੈਨੂੰ ਇਸ ਗੱਲ ਦੀ ਜ਼ਰੂਰ ਖੁਸ਼ੀ ਹੋਈ ਹੈ ਵੀ ਸਾਡੇ ਲੋਕਾਂ ਦੇ ਅੱਗੇ, ਪੰਜਾਬ ਦੇ ਆਵਾਮ ਦੇ ਅੱਗੇ ਇਹ ਗੱਲ ਸਾਹਮਣੇ ਆ ਗਈ ਵੀ ਤੁਹਾਡੀ ਕੀਮਤ ਕਿੰਨੀ ਕੁ ਹੈ, ਗੌਰਮੈਂਟ ਤੁਹਾਨੂੰ ਸਮਝਦੀ ਕੀ ਹੈ। ਉਹ ਚਿਹਰੇ ਇਹਨਾਂ ਦੇ ਜ਼ਰੂਰ ਨੰਗੇ ਹੋ ਗਏ ਵੀ ਇਹਨਾਂ ਇਹ ਇਹ ਇਕੱਲੀਆਂ ਵੋਟਾਂ ਵੇਲੇ ਤੁਹਾਨੂੰ ਇਕੱਲੇ ਚੁਟਕਲੇ ਸੁਣਾ ਸਕਦੇ ਆ, ਤੁਹਾਨੂੰ ਲੁਭਾਵਣੇ ਸੁਪਨੇ ਦਿਖਾ ਸਕਦੇ ਆ, ਪਰੰਤੂ ਇਹਨਾਂ ਦੀ ਸੋਚ ਕੇਵਲ ਇਹ ਗੈਂਗਸਟਰਾਂ ਦੇ ਅੱਗੇ ਹੈ ਜਿਹੜੇ ਸਰੈਂਡਰ ਕਰੀ ਖੜ੍ਹੇ ਨੇ ਸਾਰੇ ਇਹ। ਤਾਂ ਅਸੀਂ ਇਹਨਾਂ ਦੇ ਹੱਥਾਂ ਦੇ ਵਿੱਚ ਸੁਰੱਖਿਅਤ ਤੱਕ ਹੈ ਹੀ ਨਹੀਂ ਹੈ। ਅਸੀਂ ਆਰਾਮ ਭਰੋਸੇ ਦਿਨ ਕੱਟ ਰਹੇ ਹਾਂ ਆਪਦੇ ਵੀ ਜਦੋਂ ਜੋ ਪਰਮਾਤਮਾ ਨੇ ਪਹਿਲਾਂ ਹੋ ਗਿਆ ਹੋਰ ਹੋ ਜਾਊਗਾ, ਹੁਣ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈ ਇਹੋ ਜਿਹੀਆਂ ਗੌਰਮੈਂਟ।
ਇੱਕ ਪਾਸੇ ਸਿੱਧੂ ਨੂੰ ਸੁਰੱਖਿਆ ਦੇ ਨਾਮ ਤੇ ਇਹਨਾਂ ਨੇ ਸੁਰੱਖਿਆ ਘਟਾਤੀ, ਬੜਾ ਇਸ਼ਤਿਹਾਰ ਦਿੱਤੇ, ਗਲੋਰੀਫਾਈ ਕੀਤਾ, ਤੇ ਜਿਸ ਦੇ ਕਾਰਨ ਵੀ ਸਿੱਧੂ ਦੇ ਜਿਹੜਾ ਗੈਂਗਸਟਰਾਂ ਨੇ ਕਤਲ ਕੀਤਾ ਜਦੋਂ ਸਿੱਧੂ ਨੂੰ, ਉਹਨਾਂ ਨੇ ਵੀ ਮੰਨਿਆ ਵੀ ਜਦੋਂ ਸਾਨੂੰ ਪਤਾ ਲੱਗਿਆ ਵੀ ਸਿੱਧੂ ਦੀ ਸੁਰੱਖਿਆ ਘਟਾ ਦਿੱਤੀ ਹੈ ਵੀ ਤਾਂ ਹੀ ਹਮਲਾ ਕੀਤਾ। ਅੱਜ ਤੁਹਾਡੇ ਨਾਲ ਲਾਵਾਂ ਲਸ਼ਕਰ ਇੰਨਾ ਲਾ ਰੱਖਿਆ, ਕਿਵੇਂ ਦੇਖਦੇ ਹੋ ਵੀ ਉਦੋਂ ਤਾਂ ਸਿੱਧੂ ਜਦੋਂ ਸੀਗਾ ਉਦੋਂ ਤਾਂ ਉਹਨੂੰ ਸੁਰੱਖਿਆ ਦਿੱਤੀ ਨਹੀਂ ਤੇ ਅੱਜ ਤੁਹਾਨੂੰ ਇੰਨੀ ਸੁਰੱਖਿਆ ਦਿੱਤੀ ਗਈ ਹੈ। ਤੁਸੀਂ ਆਪ ਪਹਿਲਾਂ ਕਹਿ ਰਹੇ ਹੋ ਵੀ ਮੈਂ ਪੁਲਿਸ ਦੇ ਅੱਗੇ ਗੁਹਾਰ ਲਾਣਾ ਵੀ ਇਹਨਾਂ ਨੂੰ ਘਟਾਓ, ਸੁਰੱਖਿਆ ਘਟਾਓ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਸਾਨੂੰ ਹੁਣ ਸੁਰੱਖਿਆ ਦਿੱਤੀ ਹੈ, ਇਹ ਕੋਈ ਸਾਡਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਜਾਂ ਮੈਂ ਕਹਾਂ ਮੇਰਾ, ਇਹ ਪਬਲਿਕ ਤੋਂ ਡਰਦੇ ਨੇ, ਕਿਉਂਕਿ ਸਿੱਧੂ ਨੂੰ ਪਬਲਿਕ ਜਿਹੜਾ ਬੇਹੱਦ ਪਿਆਰ ਕਰਦੀ ਹੈ, ਔਰ ਜੇ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤਾਂ ਇਹਨਾਂ ਨੂੰ ਪਤਾ ਵੀ ਸਾਨੂੰ ਬਹੁਤ ਵੱਡੇ ਰੋਸ ਦਾ ਸਾਹਮਣਾ ਕਰਨਾ ਪਊ। ਬਸ ਕੋਈ ਉਹੀ ਕਾਰਨ ਹੈ, ਅਦਰਵਾਈਜ਼ ਇਹਨਾਂ ਦਾ ਸਾਡੀ ਸੁਰੱਖਿਆ ਨੂੰ ਲੈ ਕੇ ਕੋਈ ਦਿਲਚਸਪੀ ਨਹੀਂ ਹੈ। ਇਹ ਫਸੇ ਹੋਏ ਨੇ ਬਸ ਜਿੱਦਾਂ ਚੱਲੀ ਜਾਂਦਾ, ਕਿਉਂਕਿ ਇਹਨਾਂ ਨੂੰ ਆਪਣੀਆਂ ਗਲਤੀਆਂ ਦਾ ਸਾਰਾ ਪਤਾ, ਪਬਲਿਕ ਜਾਣਦੀ ਹੈ ਸਾਰੀ ਗੱਲ। ਸੋਸ਼ਲ ਮੀਡੀਆ ਦੇ ਉੱਤੇ ਅੱਜ ਸੰਸਾਰ ਭਰ ਦੇ ਵਿੱਚ ਇਹ ਮੈਸੇਜ ਗਿਆ ਹੋਊਗਾ, ਤਾਂ ਇਹਨਾਂ ਨੇ ਆਪਣੀ ਮੈਂ ਕਹਾਂ ਵੀ ਇੱਕ ਆਪਣੇ ਖਿਲਾਫ ਹੀ ਇਹਨਾਂ ਦੇ ਆਵਾਜ਼ ਰਹੀ ਹੈ ਵਿਸ਼ਵ ਭਰ ਦੇ ਵਿੱਚ ਵੀ। ਇਹਨਾਂ ਨੇ ਐਡਾ ਵੱਡੇ ਸਟਾਰ ਨੂੰ, ਜਿਹੜਾ ਇਹਨਾਂ ਦਾ ਕਰੋੜਾਂ ਰੁਪਏ ਦਾ ਰੈਵਨਿਊ ਇਹਨਾਂ ਦੇ ਖਾਤਿਆਂ 'ਚ ਦਿੰਦਾ ਸੀ, ਸਰਕਾਰ ਨੂੰ ਟੈਕਸ ਦਿੰਦਾ ਸੀ, ਉਹਨੂੰ ਕਿੰਨੀ ਬੇਰਹਿਮੀ ਦੇ ਨਾਲ ਇਹਨਾਂ ਨੇ ਇਸ ਦੁਨੀਆ ਤੋਂ ਵਿਦਾ ਕੀਤਾ। ਤਾਂ ਬਦਮਾਸ਼ਾਂ ਦੇ ਨਾਲ ਕਿੰਨੀ ਇਹ ਹਮਦਰਦੀ ਵਿਖਾ ਰਹੇ ਹੈ, ਉਹਨਾਂ ਨੂੰ ਗਲੋਰੀਫਾਈ ਕਰ ਰਹੇ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਤੇ ਉਹਨਾਂ ਦੀਆਂ ਕਮਾਈਆਂ ਖਾ ਰਹੇ ਨੇ। ਬਸ ਇਹੀ ਗੱਲ ਸਾਬਤ ਹੁੰਦੀ ਹੈ ਇਸ ਗੱਲ ਤੋਂ।
ਇੱਕ ਪਾਸੇ ਡੀਜੀਪੀ ਜਾਂ ਪੰਜਾਬ ਪੁਲਿਸ ਨੇ ਹਾਈ ਕੋਰਟ 'ਚ ਐਫੀਡੇਵਿਟ ਦਿੱਤਾ ਸੀ ਕਿ ਕੋਈ ਵੀ ਇੰਟਰਵਿਊ ਹੈ ਜਿਹੜੀ ਉਹ ਪੰਜਾਬ ਵਿੱਚੋਂ ਨਹੀਂ ਹੋਈ। ਅੱਜ ਐਸਆਈਟੀ ਨੇ ਮੰਨਿਆ ਵੀ ਹਾਂ, ਪੰਜਾਬ ਵਿੱਚੋਂ ਹੋਈ ਹੈ। ਈਵਨ ਕਿ ਅਦਾਲਤ ਨੇ ਵੀ ਕਿਹਾ ਵੀ ਜਿਹੜੀ ਜਿਹੜੇ ਇਹ ਇੰਟਰਵਿਊ ਖਰੜ ਜੇਲ੍ਹ ਵਿੱਚ ਹੋਈ ਹੈ, ਤਾਂ ਪਤਾ ਲੱਗਿਆ ਵੀ ਜਿਹੜਾ ਪੱਤਰਕਾਰ ਸੀਗਾ ਉਹ ਚੰਡੀਗੜ੍ਹ ਬੈਠਾ ਸੀ ਤੇ ਇੱਥੇ ਪੂਰਾ ਇੰਤਜ਼ਾਮ ਕੀਤਾ ਗਿਆ, ਲਾਈਟ, ਇੰਟਰਨੈਟ ਵਗੈਰਾ ਸਾਰੀ ਚੀਜ਼ ਦਾ ਇੰਤਜ਼ਾਮ ਕੀਤਾ ਗਿਆ। ਤਾਂ ਅਦਾਲਤ ਨੇ ਕਿਹਾ ਵੀ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਪੰਜਾਬ ਪੁਲਿਸ 'ਚ, ਜਿਨ੍ਹਾਂ ਨੇ ਇਹ ਕਰਾਇਆ, ਵੀ ਉਹਨਾਂ ਦਾ ਵੀ ਨਾਮ ਸਾਹਮਣੇ ਆਉਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਉਹ ਜਿਹੜੇ ਜਿਹੜੇ ਵੀ ਅਧਿਕਾਰੀਆਂ ਨੇ ਇਹ ਕੀਤਾ, ਕਿਹਦੇ ਕਹਿਣ ਤੇ ਕੀਤਾ, ਜੇ ਉਹਦੇ ਖਿਲਾਫ ਇਹ ਕਾਰਵਾਈ ਕਰਨਗੇ ਫੇਰ ਹੀ ਤਾਂ ਸਰਕਾਰ ਦਾ ਕੋਈ ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ ਕੋਈ ਪੋਜ਼ੀਟਿਵ ਰੁੱਖ ਇਸ ਗੱਲ ਦੇ ਉੱਤੇ, ਪਰੰਤੂ ਜੇ ਮੈਨੂੰ ਨਹੀਂ ਲੱਗਦਾ ਕਰਨਗੇ, ਇਹ ਮਿੱਟੀ ਪਾਉਣਗੇ। ਜਿੱਦਾਂ ਨੇ ਸਵਾ ਸਾਲ ਇਹਦੀ ਜਾਂਚ ਕਰਦੇ ਨੂੰ ਟਪਾਤਾ ਤੇ ਜਿਹੜੀ ਕਿ ਇੱਕ ਘੰਟੇ ਦੇ ਵਿੱਚ ਪੜਤਾਲ ਕੀਤੀ ਜਾ ਸਕਦੀ ਸੀ, ਸਵਾ ਸਾਲ ਕਿੰਨੀਆਂ ਸਿੱਟਾਂ ਹਾਰ ਕੇ ਉਹ ਹਾਈ ਕੋਰਟ ਮਾਨਯੋਗ ਨੂੰ ਹਾਈ ਕੋਰਟ ਨੂੰ ਜਿਹੜੀ ਸਿੱਟ ਹੈ ਉਹ ਬਣਾਉਣੀ ਪਈ, ਤਾਂ ਜਾ ਕੇ ਗੱਲ ਸਾਹਮਣੇ ਆ ਗਈ। ਜੇ ਕਿਤੇ ਇਹੀ ਸਿੱਟ ਹੈ ਜਿਹੜੀ ਸਰਕਾਰ ਦੇ ਪ੍ਰਤੀ ਜਵਾਬਦੇਹ ਹੁੰਦੀ ਤਾਂ ਇਹ ਰਿਪੋਰਟ ਅੱਜ ਵੀ ਨਹੀਂ ਆਉਣੀ ਸੀ। ਹਾਈ ਕੋਰਟ ਨੇ ਆਪਣੀ ਮੈਡਮ ਕਿਊਰੀ ਨੂੰ ਨਾਲ ਇਹਦੇ ਤੈਨਾਤ ਕੀਤਾ ਤਾਂ ਉਹਨਾਂ ਨੇ ਇਹਦੀ ਜਿਹੜੀ ਆ ਅਪਡੇਟ ਉਹ ਰੋਜ਼ਾਨਾ ਲੈਂਦੇ ਸੀ, ਤਾਂ ਕਰਕੇ ਸੰਭਵ ਹੋ ਪਾਇਆ, ਅਦਰਵਾਈਜ਼ ਸਰਕਾਰ ਤਾਂ ਕਦੇ ਵੀ ਨਹੀਂ ਕਰਦੀ ਸੀ ਇਸ ਗੱਲ ਨੂੰ।
ਮੁੱਖ ਮੰਤਰੀ ਪੰਜਾਬ bhagwant mann ਨੇ ਤੁਹਾਨੂੰ ਕਿਹਾ ਸੀਗਾ ਵੀ ਮੇ ਵੀ ਮੇਰੇ ਖਿੱਤੇ 'ਚੋਂ ਸੀਗਾ, ਮੈਂ ਵੀ ਕਲਾਕਾਰ ਹਾਂ, ਮੈਨੂੰ ਦਰਦ ਪਤਾ ਹੈ, ਤੁਹਾਡੇ ਕੋਲ ਇੱਥੇ ਵੀ ਕਹਿ ਕੇ ਗਏ ਸੀਗੇ। ਉਸ ਤੋਂ ਬਾਅਦ ਇੰਨੀ ਬੇਰੁਖੀ ਕਿਉਂ? ਤੁਹਾਨੂੰ ਕੀ ਲੱਗਦਾ ਵੀ ਕਿਉਂ ਸਰਕਾਰ ਗੈਂਗਸਟਰਾਂ ਦੇ ਹੱਥ 'ਚ ਆ ਰਹੀ ਹੈ, ਤੁਹਾਨੂੰ ਇਨਸਾਫ ਨਹੀਂ ਦੇ ਰਹੀ?
bhagwant mann ਤਾਂ ਦੇਖੋ ਸੀ ਐਮ ਹੈਗੇ ਨੇ, ਇਹਦੇ ਕੋਈ ਨੋ ਡਾਊਟ ਇੱਕ ਪੰਜਾਬ ਦੀ ਬਹੁਤ ਵੱਡੀ ਪੋਸਟ ਉੱਤੇ ਬੈਠੇ ਨੇ ਜ਼ਿੰਮੇਵਾਰੀ ਤੇ, ਪਰੰਤੂ ਬਸ ਉਹਨਾਂ ਦਾ ਨਾਂ ਦੇ ਬਰਾਬਰ ਹੀ ਹੈ ਰਿਸਪੌਂਸਿਬਲ, ਕਿਉਂਕਿ ਨਾ ਹੀ ਮੇਰੇ ਮਨ ਦੇ ਵਿੱਚ ਵੀ ਨਹੀਂ ਆਉਂਦਾ ਕਦੇ ਵੀ ਮੈਂ ਜਾ ਕੇ ਮੁੱਖ ਮੰਤਰੀ ਨੂੰ ਮਿਲਣਾ, ਅੰਦਰੋਂ ਆਤਮਾ ਨਹੀਂ ਮੰਨਦੀ ਵੀ ਸਾਡੇ ਖੜਾ ਕਾਹਦੇ ਲਈ ਜਾਣਾ।
ਕੀ ਕਾਰਨ ਹੈ ਵੀ ਦੋਨੋਂ ਪੰਜਾਬ ਦੀ?
ਕਾਰਨ ਕੀ ਅਸੀਂ ਮਤਲਬ ਝੂਠਾਂ ਤੋਂ, ਗੱਪਾਂ ਤੋਂ, ਚੁਟਕਲਿਆਂ ਤੋਂ ਤੰਗ ਆਏ ਪਏ ਹਾਂ। ਇਹ ਜਿਹੜਾ ਤੰਦਰੁਸਤ ਬੰਦਾ ਹੁੰਦਾ ਕੋਈ, ਤੁਸੀਂ ਵਧੀਆ ਜੀਵਨ ਆਪਦੇ ਜਿਉਂਦੇ ਹੋ, ਫਿਰ ਤਾਂ ਤੁਹਾਨੂੰ ਚੁਟਕਲੇ ਵੀ ਚੰਗੇ ਲੱਗਦੇ ਨੇ ਨਾ। ਇੱਕ ਪੀੜਤ ਵਿਅਕਤੀ ਨੂੰ ਉਹਦੇ ਉਹਦੇ ਲਾਰੇ ਲੱਪੇ ਜਿੱਦਾਂ ਦੀ ਉਹ ਰਾਜਨੀਤੀ ਕਰਦਾ ਨਹੀਂ ਵਧੀਆ ਲੱਗਦੀ। ਤੇ ਚਲੋ ਉਹ ਆਪਦੇ ਘਰੇ, ਆਪਾਂ ਆਪਦੇ ਘਰੇ ਹਾਂ।
ਹੁਣ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਜਾਂ ਅਦਾਲਤ ਤੋਂ ਕੀ ਗੁਹਾਰ ਲਗਾਉਂਦੇ ਹੋ ਤੁਸੀਂ? ਸਾਰਾ ਕੁਝ ਸਾਹਮਣੇ ਆ ਗਿਆ ਵੀ ਸਰਕਾਰ ਨੇ ਇੰਟਰਵਿਊਆਂ ਕੀਤੀਆਂ, ਸਰਕਾਰ ਦੀ ਮਨਸ਼ਾ ਕੀ ਸੀ, ਤੁਸੀਂ ਕੀ ਸੋਚਦੇ?
ਬਸ ਮੈਂ ਮਾਨਯੋਗ ਅਦਾਲਤ ਤੋਂ ਮੈਨੂੰ ਪੂਰਾ ਭਰੋਸਾ ਹੈ ਵੀ ਅਗਲੀ ਜਿਹੜੀ ਕਾਰਵਾਈ ਹੈ, ਪਹਿਲਾ ਪੜਾਅ ਆ ਗਿਆ, ਹੁਣ ਨੈਕਸਟ ਜਿਹੜੇ ਬੰਦੇ ਇਨਵੋਲਵ ਨੇ ਇਹਨਾਂ ਕੰਮਾਂ ਦੇ ਵਿੱਚ, ਉਹਨਾਂ ਦੇ ਖਿਲਾਫ ਵੀ ਕੋਈ ਜਿਹੜੀ ਪੁਖਤਾ ਹੁਕਮ ਹੈ ਜਿਹੜੀ ਮਾਨਯੋਗ ਕੋਰਟ ਜਾਰੀ ਕਰੂਗੀ। ਤੇ ਜਿਹੜੇ ਜਿੱਦਾਂ ਹੁਣ ਅਸੀਂ ਵੀ ਕੁਛ ਆਪਦੀ ਵਿਚਾਰ ਚਰਚਾ ਕਰਾਂਗੇ, ਕੋਈ ਨਵਾਂ ਪੈਂਤਰਾ ਜਿਹੜਾ ਲੈ ਕੇ ਹੋਰ ਹਾਈ ਕੋਰਟ ਦੇ ਵਿੱਚ ਜਾਵਾਂਗੇ।
ਜਿਵੇਂ ਹੁਣ ਹਾਈ ਕੋਰਟ 'ਚ ਆ ਗਿਆ ਵੀ ਖਰੜ ਇੰਟਰਵਿਊ ਪੁਲਿਸ ਨੇ ਕਰਵਾਈ ਹੈ, ਦੀਪਕ ਟੀਨੂ ਫਰਾਰੀ ਮਾਮਲੇ 'ਚ ਸੀਆਈਏ ਇੰਚਾਰਜ ਬਰਖਾਸਤ ਕਰਤਾ, ਉਹਨਾਂ ਦੀ ਮਿਲੀ ਭੁਗਤ ਪਾਈ ਗਈ ਹੈ, ਗੈਂਗਸਟਰਾਂ ਨਾਲ ਤਾਂ ਪੁਲਿਸ ਮਿਲੀ ਹੋਈ ਹੈ। ਤੁਹਾਨੂੰ ਲੱਗਦਾ ਵੀ ਸਿੱਧੂ ਮੂਸੇਵਾਲੇ ਕਤਲ ਮਾਮਲੇ ਵਿੱਚ ਵੀ ਜਿਹੜੀ ਜਾਂਚ ਪੁਲਿਸ ਨੇ ਸਬਮਿਟ ਕੀਤੀ ਹੈ ਕੋਰਟ 'ਚ ਵੀ ਉਹ ਸਹੀ ਸੀ ਜਾਂ ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਜੋ ਉਹਨਾਂ ਨੇ ਕਰਤਾ ਅਸੀਂ ਤਾਂ ਉਹਨੂੰ ਸਹੀ ਮੰਨ ਲਿਆ, ਕਿਉਂਕਿ ਸਾਡੇ ਕੋਲ ਹੋਰ ਚਾਰਾ ਨਹੀਂ ਕੋਈ। ਜੇ ਅਸੀਂ ਮਤਲਬ ਵੀ ਪੁਲਿਸ ਦੀ ਜਾਂਚ ਨੂੰ ਸਹੀ ਵੀ ਨਹੀਂ ਮੰਨਾਂਗੇ ਤਾਂ ਫਿਰ ਸਾਡੇ ਕੋਲ ਕਿਹੜਾ ਜਰੀਆ ਜਿਹੜਾ ਅਸੀਂ ਨਵੇਂ ਸਿਰੋਂ ਜਾਂਚ ਕਰਕੇ ਉਹਨੂੰ ਦੇ ਦਾਂਗੇ, ਨਾ। ਤਾਂ ਅਸੀਂ ਤਾਂ ਜੋ ਇਨਵੈਸਟੀਗੇਸ਼ਨ ਟੀਮ ਨੇ ਚਲਾਨ ਦਿੱਤਾ ਸਾਰਾ, ਅਸੀਂ ਤਾਂ ਉਹਨਾਂ ਨਾਲ ਐਗਰੀ ਕਰਦੇ ਹਾਂ। ਚਲੋ ਕੋਈ ਗੱਲ ਨੀ, ਤੁਸੀਂ ਜੇ ਤੁਹਾਨੂੰ ਲੱਗਦਾ ਤਾਂ ਠੀਕ ਹੈ, ਪਰੰਤੂ ਜੋ ਚਲਾਨ ਪੇਸ਼ ਕੀਤਾ ਉਹ ਗਵਾਹੀਆਂ ਵੀ ਭੁਗਤਾਉਣੀਆਂ ਜਾਂ ਉਸ ਤੋਂ ਅੱਗੇ ਨਵੇਂ ਪ੍ਰੂਫ ਕੋਈ ਹੋਰ ਮਿਲਦੇ ਆ, ਤਾਂ ਸਿੱਟ ਦਾ ਜਿਹੜਾ ਵਤੀਰਾ ਵੇਖ ਕੇ ਐਂ ਲੱਗਦਾ ਵੀ ਉਹ ਉਹ ਕੋਈ ਸਾਨੂੰ ਬਹੁਤੀ ਮਦਦ ਕਰਕੇ ਨਹੀਂ ਰਾਜੀ। ਅਸੀਂ ਆਪ ਭੱਜੇ ਫਿਰਦੇ ਹਾਂ ਉਹਨਾਂ ਜਿਹੜੇ ਕੰਮ ਸਿੱਟ ਨੇ ਕਰਨੇ ਸੀ ਉਹ ਅਸੀਂ ਖੁਦ ਭੱਜੇ ਫਿਰਦੇ ਹਾਂ, ਆਹ ਵੀ ਮਿਲ ਜਾਵੇ ਸਾਨੂੰ, ਆਹ ਵੀ ਕੋਰਟ ਚਲਾ ਦਈਏ, ਉਹ ਵੀ ਲਾ ਦਈਏ, ਪਰ ਜਿਹੜੀ ਸਿੱਟ ਹੈ ਉਹ ਬਿਲਕੁਲ ਚੁੱਪ ਹੈ।
ਬਿਲਕੁਲ। ਇਹ ਸੀ ਸਿੱਧੂ ਮੂਸੇਵਾਲਾ ਦੇ ਪਿਤਾ, ਜਿਨ੍ਹਾਂ ਨੇ ਜਿੱਥੇ ਸਰਕਾਰ ਅਤੇ ਪੁਲਿਸ ਤੇ ਭਰੋਸਾ ਨਾ ਜਤਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਆਪ ਦੇ ਐਫਰਟਸ ਨਾਲ ਹੀ ਇਹ ਸਾਰਾ ਕੁਝ ਸਾਹਮਣੇ ਹੋਇਆ ਹੈ। ਹੁਣ ਤਾਂ ਪਰਮਾਤਮਾ ਅਤੇ ਅਦਾਲਤਾਂ ਦੀ ਕਚਹਿਰੀ ਵਿੱਚ ਉਹਨਾਂ ਦੇ ਪੁੱਤ ਨੂੰ ਇਨਸਾਫ ਮਿਲੇਗਾ ਤੇ ਉਹ ਇਨਸਾਫ ਲਈ ਲੜਦੇ ਰਹਿਣਗੇ। ਨਵਦੀਪ ਆਹਲੂਵਾਲੀਆ, PTC News, ਮੂਸਾ, ਮਾਨਸਾ।